ਉੱਤਰ ਪ੍ਰਦੇਸ਼ ਦੇ ਪਿੰਡ ਪਾਕੜੀ ਦੀਕਸ਼ਿਤ ਦੇ ਵਿੱਚ ਇੱਕ ਬੇਹੱਦ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇਸ ਦੀ ਵੀਡੀਓ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਹੈ, ਜਿੱਥੇ ਕਿ ਸਹੁਰਿਆਂ ਘਰ ਜਦੋਂ ਜਵਾਈ ਜਾਂਦਾ ਹੈ ਤੇ ਉੱਥੇ ਬੁਰੀ ਤਰ੍ਹਾਂ ਜਵਾਈ ਦੀ ਕੁੱਟਮਾਰ ਕੀਤੀ ਜਾਂਦੀ ਹੈ। ਪੂਰਾ ਮਾਮਲਾ ਇਸ ਬਾਬਤ ਹੈ ਕਿ 4 ਸਾਲ ਪਹਿਲਾਂ ਪਤੀ ਪਤਨੀ ਦਾ ਵਿਆਹ ਹੋਇਆ ਸੀ, ਪਰ ਆਪਸ ਦੇ ਵਿੱਚ ਝਗੜਾ ਜ਼ਿਆਦਾ ਵਧਣ ਦੇ ਕਰਕੇ ਦੋਹਾਂ ਦੇ ਵਿੱਚ ਤਲਾਕ ਵਾਲੀ ਸਥਿਤੀ ਪੈਦਾ ਹੋ ਗਈ ਹੈ। ਯਾਨੀ ਕਿ ਇਹ ਮਾਮਲਾ ਹੁਣ ਅਦਾਲਤ ਤੱਕ ਪਹੁੰਚਿਆ ਤੇ ਅਦਾਲਤ ਤੱਕ ਪਹੁੰਚਣ ਤੋਂ ਬਾਅਦ ਹੁਣ ਦੋਹਾਂ ਵਿੱਚ ਜਿਹੜੀ ਡਿਵੋਰਸ ਦੀ ਪ੍ਰਕਿਰਿਆ ਚੱਲ ਰਹੀ ਹੈ। ਇਸ ਵਿਚਾਲੇ ਇੱਕ ਦਿਨ ਪਤੀ ਆਪਣੇ ਸਹੁਰੇ ਘਰ ਜਦੋਂ ਪਹੁੰਚਿਆ ਤਾਂ ਉੱਥੇ ਜਦੋਂ ਪਹੁੰਚਿਆ ਤਾਂ ਸਹੁਰੇ ਵਾਲਿਆਂ ਨੇ, ਲੜਕੀ ਨੇ ਮਿਲ ਕੇ, ਪਰਿਵਾਰਕ ਮੈਂਬਰਾਂ ਨੇ ਮਿਲ ਕੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕਰ ਦਿੱਤੀ, ਉਸ ਨੂੰ ਬੰਦੀ ਬਣਾ ਦਿੱਤਾ। ਤਾਂ ਪਿੰਡ ਵਾਲਿਆਂ ਨੇ ਉਸ ਨੂੰ ਬੰਦੀ ਬਣਾਇਆ ਜਿਹੜਾ ਸੀਗਾ ਪਤੀ, ਉਸ ਨੂੰ ਛੁਡਾਇਆ ਤਾਂ ਪੁਲਿਸ ਨੂੰ ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਹੈ। ਤਾਂ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਪਤਨੀ ਯਾਨੀ ਕਿ ਪਤਨੀ ਦਾ ਜਿਹੜਾ ਭਰਾ ਸੀਗਾ, ਉਸ ਦੇ ਵੱਲੋਂ ਦੱਸਿਆ ਗਿਆ ਕਿ ਆਖਰ ਜਿਹੜਾ ਉਹਨਾਂ ਦਾ ਜਵਾਈ ਹੈ ਉਹ ਸ਼ਰਾਬ ਪੀ ਕੇ ਹਮੇਸ਼ਾ ਹੀ ਅਕਸਰ ਘਰ ਆਉਂਦਾ ਸੀ ਤੇ ਉੱਥੇ ਗਾਲਾਂ ਕੱਢਦਾ ਸੀਗਾ, ਇਸ ਕਰਕੇ ਉਹਨਾਂ ਨੇ ਕੁੱਟਮਾਰ ਕੀਤੀ ਹੈ। ਤਾਂ ਪਹਿਲਾਂ ਵੀ ਜਦੋਂ ਪਤਨੀ ਆਪਣੇ ਸਹੁਰੇ ਘਰ ਸੀਗੀ, ਯਾਨੀ ਕਿ ਭੈਣ ਉਹਨਾਂ ਦੇ ਸਹੁਰੇ ਘਰ ਸੀਗੀ, ਤਾਂ ਉਸ ਦੌਰਾਨ ਜੀਜੇ ਨੇ ਜੋ ਹੈ ਉਹਨਾਂ ਦੀ ਭੈਣ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਸੀਗੀ, ਉਸ ਦਾ ਹੱਥ ਤੋੜ ਦਿੱਤਾ ਸੀ, ਜਿਸ ਤੋਂ ਬਾਅਦ ਭੈਣ ਆਪਣੇ ਘਰ ਯਾਨੀ ਕਿ ਪੇਕੇ ਘਰ ਵਾਪਸ ਆ ਗਈ ਔਰ ਉਸ ਤੋਂ ਬਾਅਦ ਹੁਣ ਇਹ ਮਾਮਲਾ ਹੁਣ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਦੱਸ ਦਈਏ ਕਿ ਹੁਣ ਜਦੋਂ ਜਵਾਈ ਆਪਣੇ ਸਹੁਰਿਆਂ ਘਰ ਜਾਂਦਾ ਹੈ ਤੇ ਉੱਥੇ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ, ਬੰਦੀ ਬਣਾ ਕੇ ਉਸ ਨੂੰ ਬੁਰੀ ਤਰ੍ਹਾਂ ਉਸ ਦੇ ਉੱਤੇ ਤਸ਼ੱਦਦ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। 4 ਸਾਲ ਹੋ ਗਏ ਸੀ ਵਿਆਹ ਹੋਏ ਨੂੰ ਤੇ 4 ਸਾਲਾਂ ਤੋਂ ਹੀ ਜਿਹੜੀ ਪਤਨੀ ਆਪਣੇ ਪੇਕੇ ਘਰ ਰਹਿੰਦੀ ਹੈ ਕਿ ਦੋਹਾਂ ਦਾ ਕਲੇਸ਼ ਹੀ ਇੰਨਾ ਜ਼ਿਆਦਾ ਵੱਧ ਗਿਆ ਸੀਗਾ ਕਿ ਗੱਲ ਹੁਣ ਤਲਾਕ ਤੱਕ ਪਹੁੰਚ ਚੁੱਕੀ ਹੈ। ਤਾਂ ਹੁਣ ਪਰ ਜਿਹੜੇ ਲੜਕੀ ਵਾਲੇ ਦਾ ਪਰਿਵਾਰ ਆ, ਉਹਨਾਂ ਦਾ ਕਹਿਣਾ ਕਿ ਅਕਸਰ ਜਵਾਈ ਜਦੋਂ ਉਹਨਾਂ ਦੇ ਘਰ ਆਉਂਦਾ ਸੀਗਾ ਤਾਂ ਹਮੇਸ਼ਾ ਸ਼ਰਾਬ ਪੀ ਕੇ ਆਉਂਦਾ ਸੀ ਤੇ ਹਮੇਸ਼ਾ ਹੀ ਗਾਲਾਂ ਕੱਢਦਾ ਸੀ, ਉੱਥੇ ਤਮਾਸ਼ਾ ਕੀਤਾ ਜਾਂਦਾ ਸੀਗਾ ਤੇ ਉਸ ਤੋਂ ਬਾਅਦ ਹੀ ਉਹਨਾਂ ਨੇ ਉਸ ਦੀ ਕੁੱਟਮਾਰ ਕੀਤੀ ਹੈ। ਬੰਦੀ ਬਣਾ ਕੇ ਆਪਣੇ ਜਵਾਈ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਤਸ਼ੱਦਦ ਢਾਇਆ ਤਾਂ ਪਿੰਡ ਵਾਲਿਆਂ ਨੇ ਉਸ ਨੂੰ ਛੁਡਾਇਆ ਤੇ ਪੁਲਿਸ ਨੂੰ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਹੈ। ਪੁਲਿਸ ਪੂਰੇ ਮਾਮਲੇ ਦੀ ਤਫਤੀਸ਼ ਕਰ ਰਹੀ ਹੈ। ਭਰਾ ਦੇ ਵੱਲੋਂ ਵੱਡੇ ਬਿਆਨ ਦਿੱਤੇ ਗਏ ਨੇ ਕਿ ਉਹ ਸ਼ਰਾਬ ਪੀ ਕੇ ਉਸਨੇ ਉਸਦੀ ਭੈਣ ਨੂੰ ਕੁੱਟਿਆ ਸੀ। ਹੁਣ ਤਲਾਕ ਜਿਹੜਾ ਦੋਹਾਂ ਦੇ ਵਿਚਕਾਰ ਹੋਵੇਗਾ, ਉਸ ਪ੍ਰਕਾਰ ਜਿਹੜੀ ਪ੍ਰਕਿਰਿਆ ਚੱਲ ਰਹੀ ਹੈ। ਤੇ ਉੱਤਰ ਪ੍ਰਦੇਸ਼ ਦੇ ਇੱਕ ਪਿੰਡ ਦੇ ਵਿੱਚੋਂ ਹੀ ਇੱਕ ਬੇਹੱਦ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਅਕਸਰ ਹੀ ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਜਿਸ ਨੂੰ ਲੈ ਕੇ ਮਾਮਲਾ ਜ਼ਿਆਦਾ ਹੀ ਭਖ ਜਾਂਦਾ ਹੈ। ਤੇ ਜਿਹੜੀ ਕੁੱਟਮਾਰ ਕੀਤੀ ਹੈ ਜਵਾਈ ਦੀ ਸਹੁਰੇ ਵਾਲਿਆਂ ਨੇ ਬੰਦੀ ਬਣਾ ਕੇ, ਤਾਂ ਉਸ ਦੀ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਗਈ ਹੈ। ਇਸ ਦੇ ਚਰਚੇ ਹਰ ਪਾਸੇ ਹੋ ਗਏ ਨੇ। ਤੁਸੀਂ ਵੀ ਇਸ ਨੂੰ ਦੇਖ ਕੇ ਸੁਣ ਕੇ ਹੈਰਾਨ ਹੋਵੋਗੇ ਕਿ ਆਖਰਕਾਰ ਹੁਣ ਕੀ ਕੁਝ ਮਾਮਲਾ ਜਿਹੜਾ ਸਾਹਮਣੇ ਆਇਆ। ਤਾਂ ਬੇਹੱਦ ਹੀ ਮੰਦਭਾਗੀ ਘਟਨਾ ਜਿਹੜੀ ਆ ਉੱਤਰ ਪ੍ਰਦੇਸ਼ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਸਹੁਰਿਆਂ ਘਰ ਜਵਾਈ ਗਿਆ ਤਾਂ ਉੱਥੇ ਜਵਾਈ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਉਸ ਨੂੰ ਬੰਦੀ ਬਣਾਇਆ, ਤਸ਼ੱਦਦ ਕੀਤੀ ਹੈ। ਤਾਂ ਹਾਲਾਂਕਿ ਹੁਣ ਮਾਮਲਾ ਆਖਰਕਾਰ ਕਿਵੇਂ ਸੁਲਝਦਾ ਹੈ, ਕੀ ਕੁਝ ਇਸ ਵਿੱਚ ਨਿਕਲ ਕੇ ਸਾਹਮਣੇ ਆਉਂਦਾ ਹੈ, ਉਹ ਦੇਖਣਾ ਜ਼ਰੂਰੀ ਬਣਦਾ ਹੈ। ਫਿਲਹਾਲ ਦੋਹਾਂ ਧਿਰਾਂ ਦੇ ਵੱਲੋਂ ਇੱਕ ਦੂਸਰੇ ਦੇ ਉੱਤੇ ਵੱਡੇ ਆਰੋਪ ਲਗਾਉਂਦੇ ਦਿਖਾਈ ਦੇ ਰਹੇ ਨੇ। ਦੋਹਾਂ ਧਿਰਾਂ ਦੇ ਵੱਲੋਂ ਬਹੁਤ ਵੱਡੇ ਪੱਧਰ ਦੇ ਉੱਤੇ ਆਰੋਪ ਲਗਾ ਕੇ ਇੱਕ ਦੂਸਰੇ ਦੇ ਉੱਤੇ ਬਿਆਨਬਾਜ਼ੀ ਦਿੱਤੀ ਜਾ ਰਹੀ ਹੈ। ਭਰਾ ਦੇ ਵੱਲੋਂ ਦੱਸਿਆ ਗਿਆ ਕਿ ਜਵਾਈ ਜਦੋਂ ਘਰ ਆਉਂਦਾ ਹੈ, ਸ਼ਰਾਬ ਪੀ ਕੇ ਇੱਥੇ ਆ ਕੇ ਹੁੱਲੜਬਾਜ਼ੀ ਕਰਦਾ ਹੈ, ਗਾਲੀ ਗਲੋਚ ਕਰਦਾ ਹੈ ਤੇ ਉਸ ਤੋਂ ਬਾਅਦ ਹੁਣ ਦੋਹਾਂ ਦੇ ਵਿੱਚ ਤਲਾਕ ਵਾਲੀ ਸਥਿਤੀ ਬਣੀ ਹੋਈ ਹੈ, ਪ੍ਰਕਿਰਿਆ ਚੱਲ ਰਹੀ ਹੈ। ਤਾਂ ਦੇਖਣਾ ਹੋਵੇਗਾ ਪੁਲਿਸ ਪੂਰੇ ਮਾਮਲੇ ਦੀ ਕੀ ਜਾਂਚ ਕਰਦੀ ਹੈ।